ਦੋਸਤੋ, ਅੱਜ ਆਪਾਂ ਗੱਲ ਕਰਨ ਲੱਗੇ ਹਾਂ ਕੱਚੇ ਘਰਾਂ ਦੇ ਫਾਰਮਾਂ ਬਾਰੇ, ਜਿਸ ਦੇ ਵਿੱਚ ਤੁਸੀਂ ਅਕਸਰ ਦੇਖਿਆ ਹੋਣਾ ਕਿ ਲੋਕ ਕੱਚੇ ਘਰਾਂ ਦੇ ਫਾਰਮ ਕਈ ਏਜੰਟਾਂ ਤੋਂ ਭਰਵਾ ਕੇ ਤੁਰੇ ਫਿਰਦੇ ਨੇ, ਜਾਂ ਫਿਰ ਆਪਦੇ ਆਪ ਹੀ ਕੱਚੇ ਫਾਰਮ ਘਰਾਂ ਦੇ ਫਾਰਮ ਕਿਤੇ ਕਮੇਟੀ ਤੋਂ ਫੜ ਲਿਆਏ, ਕਿਤੋਂ ਕਿਤੋਂ ਫੜ ਲਿਆਏ। ਇਹਨਾਂ ਬਾਰੇ ਆਪਾਂ ਤੁਹਾਨੂੰ ਅੱਜ ਜਾਣਕਾਰੀ ਦੇਣੀ ਆ, ਜਿਸ ਦੇ ਵਿੱਚ ਇਹ ਕੱਚੇ ਘਰਾਂ ਦਾ ਫਾਇਦਾ ਕਿਹਨੂੰ ਮਿਲਣਾ ਤੇ ਕਿਵੇਂ ਮਿਲਣਾ, ਉਸ ਦੇ ਬਾਰੇ ਆਪਾਂ ਤੁਹਾਨੂੰ ਅੱਜ ਪੂਰੀ ਵੀਡੀਓ ਦੱਸਦੇ ਹਾਂ। ਤੇ ਇਹ ਕੱਚੇ ਘਰਾਂ ਦੇ ਫਾਰਮ ਸਿਰਫ ਉਹਨਾਂ ਲੋਕਾਂ ਨੂੰ ਹੀ ਮਿਲਣਗੇ ਜਿਹੜੇ ਲੋਕ ਨੇ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਸਰਵੇ ਦੇ ਵਿੱਚ ਭਾਗ ਲਿਆ ਸੀ। ਮਤਲਬ ਕਿ ਜਿਹੜੇ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਐਲੀਜੀਬਲ ਸੀ, ਇਹ ਉਹਨਾਂ ਲੋਕਾਂ ਦੇ ਹੀ ਫਾਰਮ, ਕੱਚੇ ਘਰਾਂ ਦੇ ਫਾਰਮ, ਮਤਲਬ ਕਿ ਉਹਨਾਂ ਨੂੰ ਫਾਇਦਾ ਹੋਣਾਗਾ, ਜਿਨ੍ਹਾਂ ਦੇ ਉਸ ਸਰਵੇ ਦੇ ਵਿੱਚ ਨਾਮ ਆਇਆ ਸੀ, ਜਿਨ੍ਹਾਂ ਦਾ ਘਰ ਬਾਲਿਆਂ ਦੇ ਉੱਤੇ ਹੈ ਜਾਂ ਕੱਚੀਆਂ ਕੱਚੇ ਘਰ ਨੇ ਪਿੰਡਾਂ ਦੇ ਵਿੱਚ। ਇਹ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਤੁਹਾਨੂੰ ਸਕੀਮ ਮਿਲਣ ਵਾਲੀ ਹੈ। ਇਹ ਸਿਰਫ ਉਹਨਾਂ ਹੀ ਲੋਕਾਂ ਦੀ ਮਿਲੂਗੀ ਜਿਨ੍ਹਾਂ ਨੇ ਦੋ ਹਜ਼ਾਰ ਗਿਆਰਾਂ ਬਾਰਾਂ ਜਾਂ ਅਠਾਰਾਂ ਉੱਨੀ ਦੇ ਵਿੱਚ ਅਪਲਾਈ ਕੀਤਾ ਸੀ ਤੇ ਸਰਵੇ ਹੋਏ ਸੀ। ਜੇਕਰ ਕੋਈ ਤੁਹਾਨੂੰ ਹੁਣ ਬੰਦਾ ਆ ਕੇ ਗੱਲ ਕਰਦਾ ਕਿ ਤੁਹਾਡੇ ਮੈਂ ਕੱਚੇ ਘਰਾਂ ਦੇ ਫਾਰਮ ਭਰਵਾ ਦਿੰਦਾ ਗਾ, ਤੁਸੀਂ ਮੈਨੂੰ ਪੈਸੇ ਦੇ ਦਿਓ, ਜਾਂ ਕੋਈ ਤੁਹਾਡੇ ਫਾਰਮ ਭਰਵਾਉਂਦਾ ਸੌ ਡੇਢ ਸੌ ਰੁਪਏ ਲੈ ਕੇ, ਤਾਂ ਉਹ ਬਿਲਕੁਲ ਗਲਤ ਆ, ਉਹ ਤੁਹਾਡੇ ਨਾਲ ਫਰਾਡ ਕਰ ਰਹੇ ਨੇ। ਇਸ ਕਰਕੇ ਜੇਕਰ ਤੁਹਾਡੇ ਕੋਈ ਕੱਚੇ ਭਰਨ ਘਰਾਂ ਦੇ ਵਿੱਚ ਕੋਈ ਫਾਰਮ ਭਰਨ ਆਉਂਦਾਗਾ ਜਾਂ ਤੁਸੀਂ ਜਾਣਦੇ ਹੋ, ਮੈਂ ਦੇਖਿਆ ਬਹੁਤ ਸਾਰੇ ਲੋਕ ਸਾਡੇ ਕੋਲੇ ਵੀ ਆਉਂਦੇ ਨੇ, ਜਿਹਦੇ ਵਿੱਚੋਂ ਕਹਿੰਦੇ ਨੇ ਵੀ ਕੱਚੇ ਘਰਾਂ ਦੇ ਫਾਰਮ ਦੇ ਦਿਓ, ਅਸੀਂ ਆਪ ਹੀ ਜਮ੍ਹਾਂ ਕਰਾ ਦਾਂਗੇ। ਐਮਸੀ ਕਹਿੰਦਾ ਗਾ ਕੈਫੇ ਵਾਲੇ ਕੋਲ ਮਿਲਣ, ਕੈਫੇ ਵਾਲਾ ਕਹਿੰਦਾ ਐਮਸੀ ਕੋਲ ਮਿਲਣਗੇ, ਜਾਂ ਫਿਰ ਕਮੇਟੀ ਤੁਰੇ ਫਿਰਦੇ ਨੇ। ਇਹਨਾਂ ਨੂੰ ਕੋਈ ਲਾਭ ਨਹੀਂ ਹੋਣ ਵਾਲਾ, ਚਾਹੇ ਤੁਸੀਂ ਫਾਰਮ ਭਰੋ ਚਾਹੇ ਨਾ ਭਰੋ। ਇਹ ਜਿਨ੍ਹਾਂ ਦੇ ਵੀ ਸਰਵਿਆਂ ਦੇ ਵਿੱਚ ਨਾਮ ਆਏ ਨੇ, ਉਹਨਾਂ ਦਾ ਹੀ ਇਹ ਕੱਚੇ ਘਰਾਂ ਦੇ ਮਕਾਨਾਂ ਨੂੰ ਪੈਸੇ ਮਿਲਣਗੇ, ਦੂਜਿਆਂ ਨੂੰ ਨਹੀਂ ਮਿਲਣਾ। ਤੁਸੀਂ ਆਪਦੇ ਫਾਰਮਾਂ ਦੇ ਉੱਤੇ ਸੌ ਸੌ, ਡੇਢ ਡੇਢ ਸੌ ਰੁਪਏ, ਦੋ ਦੋ ਸੌ ਰੁਪਇਆ ਨਾ ਲਾਓ। ਤੇ ਜੇਕਰ ਕੋਈ ਇਹੋ ਜਿਹੀ ਸਕੀਮ ਆਉਂਦੀ ਹੈ ਕੱਚੇ ਘਰਾਂ ਦੇ ਫਾਰਮਾਂ ਬਾਰੇ, ਤਾਂ ਅਸੀਂ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਦੱਸਾਂਗੇ। ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ, ਤਾਂ ਕਿ ਕਿਸੇ ਦਾ ਨੁਕਸਾਨ ਨਾ ਹੋ ਸਕੇ, ਕੋਈ ਵਾਧੂ ਰੁਪਈਏ ਕਿਸੇ ਵਾਧੂ ਏਜੰਟਾਂ ਨੂੰ ਨਾ ਦੇ ਸਕੇ। ਤੇ ਅੱਜ ਲਈ ਇੰਨਾ ਹੀ, ਧੰਨਵਾਦ।